ਤੁਸੀਂ
ਹੁਣ ਗੱਡੀ ਦੇ ਵਿੱਚ ਵੱਜਣੀ ਸੀ ਮੂਹਰੇ ਗੱਡੀ
ਉਹ ਭਰਾਵਾ ਤਾਂ ਹੁਣ ਪਸ਼ੂ ਦਾ ਕੱਢਣਾ ਹੀ ਆਪਾਂ
ਹੈਂ
ਵੱਡਾ ਹਾਏ
ਪਸ਼ੂ ਦੇ ਇੱਧਰ ਕੱਢਣਾ ਆ ਆਪਾਂ ਕਿਹੜੇ ਚਾਰੇ
ਤੇ ਕਿਉਂ ਕੱਢਣੇ ਆ ਤੁਸੀਂ ਗੱਲ ਸੁਣ ਮੇਰੀ ਆਪਦਾ ਘਰ ਲਵੋ ਤਬੇਲਾ ਲਵੋ ਉਹ ਚ ਰੱਖੋ ਇਹਨੂੰ।
ਨਹੀਂ ਪਤਾ ਲਿਆ ਸਾਰੇ ਪੰਜਾਬ ਦੇ ਨੂੰ
ਠੀਕ ਹੈ।
ਪਤਾ
ਅੱਧ ਗੰਦ ਤੁਸੀਂ ਪਾਇਆ ਵਿਆ ਤੇ
ਕਰੋੜਾਂ ਰੁਪਈਆਂ ਦੇ ਪਸ਼ੂ ਆ। ਤੇ ਬਈ ਉਹ ਮੂਹਰੇ ਗੱਡੀ ਕਿਵੇਂ ਫ- ਫਸ ਕੇ ਲੰਘੀ ਆ ਅਸੀਂ ਆਪ ਹੌਲੀ ਕਰੀ ਆ।
ਜੇ ਇਹ ਗੱਡੀ ਜੇ ਬਾਜ ਟੱਚ ਹੋ ਜਾਂਦੀ ਕੌਣ ਜ਼ਿੰਮੇ- ਤੁਹਾਡੇ ਪਿਓ ਦਾ ਰਾਜ ਆ ਇਹ ਤੁਸੀਂ ਤਾਂ ਦੁੱਧ ਫ੍ਰੀ ਦਿੰਦੇ ਲੋਕਾਂ ਨੂੰ
ਮੈਨੂੰ ਗੱਡੀ
ਨਹੀਂ
ਕੀ ਰੇਟ ਆ?
ਤੇ ਫੇਰ ਆਦਰ ਹੈਲੋ ਇਹ ਗਾਂ ਤੋਂ ਰੋਡ ਤੇ ਤੁਹਾਡੀ ਮੱਝ ਆਉਣੀ ਨਹੀਂ ਚਾਹੀਦੀ।
ਖਰਚਾ ਕੋਈ ਨਹੀਂ ਤੁਹਾਡਾ।
ਭਰਾਵਾ ਠੀਕ ਆ।
ਬਾਈ ਦੇਖੋ।
ਉਹ ਯਾਰ ਭਰਾਵਾ ਮਰਨਾ ਥੋੜੀ ਆ ਯਾਰ ਅਸੀਂ
ਜੇ ਗ- ਨਹੀਂ ਇਹ ਦੰਦ- ਦੰਦੀਆਂ ਕੱਢ ਤੂੰ
ਓ ਭਰਾਵਾ ਐ ਕਿਹੜਾ ਮਰਦਾ ਯਾਰ
ਆ ਦੰਦ ਦੇਖ ਲੈ।
ਤਾਂ ਦੰਦੀਆਂ ਕੱਢ ਲਗਾ ਮਰ ਗਿਆ ਤਾਂ ਜ਼ਿੰਮੇਵਾਰ ਕੌਣ ਆ?
ਓ ਯਾਰ ਹੁਣ ਤੇਰੀ ਗੱਡੀ ਆ ਤੂੰ ਜਾਣ ਕੇ ਥੋੜੀ ਵਿੱਚ ਮਾਰਨੀ ਆ।
ਓਏ ਵਿੱਚ ਨਹੀਂ ਯਾਰ ਤੇਜ਼ ਆ ਰਹੀ ਆ ਫਿਰ।
ਯਾਰ ਜੇ ਗੱਡੀ ਗੱਡੀ ਕੰਟਰੋਲ ਹੀ ਨਾ ਹੋਈ।
ਵੱਡਾ ਰੋਡ ਆ ਯਾਰ।
ਓ ਯਾਰ ਹੁਣ ਦਾ ਤਾਂ ਹੀ ਵੇਖ ਕੇ ਕੱਢੇ ਆਪਾਂ।
ਵੱਡਾ ਰੋਡ ਆ ਯਾਰ ਇਹ।
ਨਹੀਂ ਤੁਸੀਂ ਮੂਹਰੇ ਤੁਹਾਡੇ ਜਦੋਂ ਤੁਹਾਡੇ ਪਸ਼ੂ ਆ, ਰੋਡ ਕ੍ਰਾਸ ਗੱਲ ਗੱਲ ਮੇਰੀ ਸੁਣ ਇੱਕ ਮਿੰਟ ਜਦੋਂ ਤੁਹਾਡੇ
ਉਹ ਨਹੀਂ, ਆਪਾਂ ਤਾਂ ਹੀ ਵੇਖ ਹਾਂ
ਨਰਮੀ ਨਾਲ ਬੋਲ ਸਕਦਾ ਇੱਕ ਤੁਸ- ਤੁਸੀਂ ਰੋਡ ਕ੍ਰੋਸ ਉਦੋਂ ਕਰਨਾ ਜਦੋਂ ਕੋਈ ਸਾਧਨ ਨਹੀਂ ਆਉਂਦਾ ਗੱਡੀ ਤੁਹਾਡੇ ਵਿੱਚ ਲੱਗਣੀ ਸੀ ਉਹ।
ਪਸ਼ੂ ਇੱਕ ਇੱਕ ਮਿੰਟ ਇੱਕ ਮਿੰਟ ਸੁਣ ਮੇਰੀ ਗੱਲ ਧਿਆਨ ਨਾਲ ਜਦੋਂ ਤੁਹਾਡਾ ਅ, ਪਸ਼ੂ ਰੋਡ ਤੇ ਜਿਹੜੇ ਦੋ ਬੰਦੇ ਮੂਹਰੇ ਖੜੇ ਹੋਣੇ ਚਾਹੀਦੇ ਆ।
ਖੜ
ਨਵਾਂ ਐਕਸੀਡੈਂਟ ਇਸੇ ਕਰਕੇ ਹੋਇਆ ਰਾਜਵੀਰ ਜਵੰਦਾ
ਉਹ ਰਾਜਵੀਰ ਜਵੰਦਾ ਇਸ ਕਰਕੇ ਮਰਿਆ।
ਉਹ ਆ ਰਾਜ ਵੀ ਜਵੰਦੇ ਦਾ ਵਿਚਾਰੇ ਦਾ ਦੱਸ ਆ ਪਸ਼ੂਆਂ ਦਾ ਕਰਕੇ ਉਹ ਵਿਚਾਰਾ ਹਸਪਤਾਲ 'ਚ ਪਿਆ
ਸਿਆਣੇ ਬਣ ਜਾਓ ਆਪਦਾ ਬਾਈ ਥਾਂ ਕਿਰਾਏ ਤੇ ਲਵੋ ਚਾਹੇ ਠੇਕੇ ਤੇ ਲਵੋ ਚਾਹੇ ਮੁੱਲ ਲਵੋ। ਤੁਹਾਡਾ ਕੀ ਮੁੜ ਕੇ ਬਾਈ ਕੋਈ ਨਹੀਂ ਬਾਈ ਉਹਨੇ ਕੋਈ ਯਾਰ
ਯਕੀਨ ਮੰਨੀ ਅਸੀਂ ਪਿੱਛੋਂ ਦੇਖੀ ਜਾਂਦੇ ਗੱਡੀ ਤੁਹਾਡੇ ਵਿੱਚ ਜਮਾਂ ਪਸ਼ੂ ਆ ਗਏ ਮੂਹਰੇ ਦੇ
ਨਹੀਂ ਕੱਲ ਨੂੰ ਤੂੰ ਕਹਿ ਦੇਂਗਾ ਮੇਰੇ ਤਾਂ ਪਸ਼ੂ ਨੁਕਸਾਨੇ ਗਏ ਬੰਦੇ ਦਾ ਕੋਈ ਮੁੱਲ ਨਹੀਂ ਪਸ਼ੂ ਦਾ ਮੁੱਲ
ਹਾਂ।
ਉਹ ਠੀਕ ਆ ਭਰਾਵਾ ਹੁਣ ਕੀ ਕਰੀਏ ਫਿਰ?
ਪਾਲਿਆ ਤੂੰ
ਨਹੀਂ ਕਰ ਗਏ ਕਿਉਂ ਨਹੀਂ ਕਰ ਗਏ?
ਇਹਨੂੰ ਇਹਨੂੰ ਸਿੰਗਲ ਸੁੰਗਲ ਲੈ ਜਾ ਇਹਨੂੰ ਕੋ ਬਾਹਣ ਲੈ ਤੂੰ ਜਦੋਂ ਤੂੰ ਵੇਚ
ਨਹੀਂ ਇੱਕ ਮਿੰਟ ਇੱਧਰ ਇੱਧਰ ਝਾਕ
ਹਾਂ
ਦੁੱਧ ਵੇਚਦਾ।
ਤੂੰ ਕਹਿੰਦਾ ਤੂੰ ਕਹਿੰਦਾ ਦੁੱਧ ਫ੍ਰੀ ਦਿੰਦਾ ਤੂੰ ਲੋਕਾਂ ਨੂੰ ਉਹ ਇੱਧਰ ਝਾਕ ਤੂੰ ਕਹਿੰਦਾ ਵੀ ਮੇਰੀ ਨਿਗਾਹ ਤੈਨੂੰ ਹੁਣ ਤੈਨੂੰ ਤਾਂ ਗੱਡੀ ਦਾ ਵੀ ਨਹੀਂ ਪਤਾ ਵੀ
ਹਾਂ ਲੋਕਾਂ ਦੀ ਯਾਰ। ਅਗਰ ਹੱਕੀ ਆਉਣਾ ਵੀ ਮੂਰੇ ਬੋਲੇ ਤੁਰੇ ਆਉਂਦੇ ਆ ਬਾ ਗੁੰਗੇ ਬੋਲੇ ਬਣਾਈ ਪਿਆ ਸਾਨੂੰ ਤਾਂ ਤੂੰ ਰੋਡ ਤੇ।
ਹਾਂ
ਬਣ ਜਾਓ ਸਿਆਣੇ ਬਣ ਜਾਓ
ਪੱਤੋ ਤੂੰ ਰਹਿਣਾ ਮੈਂ ਪੱਤੋ ਰਹਿਣਾ ਤੂੰ। ਕੋਈ ਨਹੀਂ ਪੱਤੋ ਹਾਂ।
ਹਾਂ ਹਾਂ ਪੱਤੋ।
ਕੋਈ ਤੜਕੇ ਸਹੀ ਤਾਂ
ਕੋਈ ਗੱਲ ਨਹੀਂ
ਵੀਡੀਓ ਬਣਾਈ ਆ ਗੱਲ ਕੀ ਹੋਈ ਵੀ ਗੱਡੀ ਇਹਨਾਂ ਦੇ ਵਿੱਚ ਵੱਜਣੀ ਸੀ ਨੇ ਇੱਕਦਮ ਪਸ਼ੂ ਚੜਾਤੇ ਇਧਰੋਂ ਪਸ਼ੂ
ਜਮਾ ਬਾਈ ਯਾਰ ਐ- ਇੰਨਾ
ਆ ਦਿਖਾ ਦੇ ਕਿਹੜਾ ਭਾਰਤ ਮਾਲਾ ਰੋਡ ਬਣ ਰਿਹਾ।
ਚੜਾਏ ਇਹਨਾਂ ਨੇ ਹਾਂ।
ਪਰਲੇ ਪਾਸੋਂ ਇਧਰਲੇ ਪਾਸੇ ਐਂਟਰ ਕਰ ਰਹੇ ਆ ਪਸ਼ੂ। ਤੇ ਇੱਕਦਮ ਆਏ ਆ ਇਹਨਾਂ ਦਾ ਕੋਈ ਕੰਟਰੋਲ ਨਹੀਂ।
ਇੱਕਦਮ ਆਏ ਆ।
ਵੀ
ਇੱਕਦਮ ਚੜਾਤੇ ਇਹਨਾਂ ਨੇ
ਯਾਰ ਗੱਡੀ ਲੱਖਾਂ ਦੀ ਨੁਕਸਾਨੀ ਹੋਊਗੀ ਗੱਡੀ ਦਾ ਵੀ ਸਰਜੂ ਜਿਹੜੇ ਬੰਦੇ ਮਰਨੇ ਸੀ ਉਹ ਕੌਣ ਜ਼ਿੰਮੇਵਾਰ
ਬਾਈ ਦੋ ਯਕੀਨ ਮੰਨੀ
ਹਾਂ
ਆ?
ਯਕੀਨ ਮੰਨੀ ਗੋਰੇ ਨੇ ਬਚਾ ਲਏ ਮੰਨ ਕੇ ਮੂਹਰਲੀ ਗੱਡੀ ਦਾ ਉਦੋਂ ਵੀਡੀਓ ਨਹੀਂ ਸੀ ਬਣਦੀ
ਹਾਂ।
ਹਾਂ
ਹਾਂ।
ਜੇ ਇਹਦਾ ਡੈਸ਼ਬੋਰਡ ਦੀ ਹੁੰਦੀ ਕਿਉਂਕਿ ਗੱਡੀ ਆਪਣੇ ਕੋਲ 10 ਮਾਡਲ ਆ ਜਿਹਦਾ ਡੈਸ਼ਬੋਰਡ ਤੇ ਉਹ ਕੈਮਰਾ ਚੱਲਦਾ ਹੁੰਦਾ ਤੇ ਇਹਨਾਂ ਦੀ ਕਰਤੂਤ ਦਿਖਾ ਹੁੰਦੇ
ਹਾਂ। ਹਾਂ।
ਇਹ ਦਿਖਾ ਵੀ ਦਿੰਦੇ ਸੱਚੀ ਗੱਲ ਆ
ਦਿਖਾ ਵੀ ਦਿੰਦੇ ਕਰਤੂਤ ਬਾਈ ਜਾਂ ਦੂਜੇ ਹੋਰ ਵੀ ਸੇਵਾ ਵਾਲੇ ਹੈਗੇ ਆ
ਹਾਂ।
ਹਾਂ
ਹਾਂ।
ਇਹਨਾਂ ਤੋਂ ਬੰਦੇ ਛਡਾ ਕੇ ਲਿਆਉਂਦੇ ਆ ਬੰਦੇ ਵੀ ਉਹ ਰੱਖਦੇ ਆ ਜਿਹੜੇ ਮੈਂਟਲ ਬੰਦੇ ਆ
ਇਹ ਵੀਰੇ ਰੱਖਦੇ ਆ ਜਿਹੜੇ ਮੈਂਟਲ ਬੰਦੇ ਆ ਨਾ ਉਹ ਇਹਨਾਂ ਤਵੇਲੇ 'ਚ ਕੰਮ ਕਰਦੇ ਆ
ਹਾਂ ਹਾਂ
ਤਵੇਲਿਆਂ 'ਚ ਕੰਮ ਕਰਦੇ ਅਸੀਂ ਗੁੱਜਰਾਂ ਦੇ ਖਿਲਾਫ ਨਹੀਂ ਹੈਗੇ ਪਰ ਗੁੱਜਰ ਇਹ ਗੱਲ ਨੂੰ ਸੁਣ ਲੈਣ
ਇਹ ਹਾਂ
ਹਾਂ
ਵੀਡੀਓ ਦੇਖ ਲੈਣ ਜੇ ਐਕਸੀਡੈਂਟ ਤੁਹਾਡੀਆਂ ਮਈਆਂ ਨਾ ਹੋ ਗਿਆ ਤੁਹਾਨੂੰ ਰੋਡ ਤੇ ਨਹੀਂ ਚੜਨ ਦੇ। ਉਹ ਵਿਚਾਰਾ ਰਾਜਵੀਰ ਜਵੰਦਾ ਪਿਆ ਵਿਚਾਰਾ ਗਿਆ ਕਾ
ਪਿਆ।
ਹਾਂ।
ਉਹ ਬਿਲਕੁਲ
ਗਿਆ ਕਿ ਇਸੇ ਕਰਕੇ ਪਿਆ ਗੁੱਸਾ ਆਉਂਦਾ ਬਈ।
ਹੂੰ
ਬਈ ਯਾਰ ਉਹ ਜਵਾਕ ਉਹਦੇ ਭੋਰਾ ਭੋਰਾ ਜਵਾਕ ਆ ਮੇਰੇ ਜਵਾਕਾਂ ਦੇ ਜਿਹੜੇ।
ਪਸ਼ੂਆਂ ਕਰਕੇ ਪਿਆ ਉਹ
ਹਾਂ।
ਬਈ ਉਹ ਵਿਚਾਰਾ ਉੱਥੇ ਪਿਆ ਪਸ਼ੂਆਂ ਦਾ ਕਰਕੇ ਉਹ ਪਿਆ।
ਹਾਂ ਆ ਮਾਰ ਦੇਣੇ ਸੀ ਬੰਦੇ ਬਾਈ।
ਆ ਮਾਰ ਬਾਈ ਇਹਨਾਂ ਨੂੰ ਕੀ ਯਾਰ ਤਰਸਾ ਕਰੇ
ਯਾਰ ਉਹ ਤਾਂ ਉਹ ਤਾਂ ਜਿਹੜਾ ਹੋ ਗਿਆ ਹੋ ਗਿਆ। ਆਪਣੇ ਸਾਹਮਣੇ ਕੀ ਹੋਣ ਲੱਗਿਆ ਸੀ
ਉਹੀ ਤਾਂ ਕਹਿੰਦਾ।
ਬਾਈ ਆਪਾਂ ਚਾਰ ਜਾਣੇ ਆ ਗੱਡੀ 'ਚ
ਹੈ
ਹਾਂ
ਚਾਰੇ ਮਾਰੇ ਗਏ ਸੀ ਨਾ
ਹਾਂ।
ਹਾਂ
ਲੈ ਆਪਾਂ ਆਪਦੇ ਕੋਈ ਨਿੱਜੀ ਕੰਮ ਚੱਲੇ ਆ
ਤੇ ਉਤੋਂ ਗਲਤੀ ਨਹੀਂ ਮੰਨ ਰਿਹਾ ਉਹ ਬੰਦਾ ਉਹ
ਨਾ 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 ਨਾ
ਨਾ ਨਾ ਕੋਈ ਗੱਲ ਲੈ ਉਹਨੇ ਦੰਦ ਕੱਢ ਕੇ ਦਿਖਾ ਦੇ।
ਕਹਿੰਦਾ ਕੋਈ ਨਹੀਂ ਬਾਈ ਲੈ ਹਾਂ ਬਾਈ ਜੀ ਸਾਰੇ ਪੰਜਾਬ ਨੂੰ ਇਹਨਾਂ ਦੇ ਖਿਲਾਫ ਉੱਠਣਾ ਪਊਗਾ ਇਹ ਕੋਈ ਸਾਡੇ ਨਾਲ ਹੋਵੇ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਇਹ
ਬਾਈ ਇਹ ਚੀਜ਼ ਬੰਦ ਕਰੋ ਵੀਡੀਓ ਨੂੰ ਸ਼ੇਅਰ ਕਰੋ ਹਾਂ ਹਾਂ ਹਾਂ।
ਹਰ ਇੱਕ ਨਾ ਹੋਣਾ।
ਤੁਹਾਡੇ।